ਹਾਂ ਦੱਸ।
ਤੂੰ ਜਾ, ਤੂੰ ਦੱਸ, ਬੋਲ।
ਹਾਂ, ਇੰਤਕਾਲ ਤੂੰ ਫਰਦ ਦਿੱਤੀ ਨਾ ਮੈਨੂੰ?
ਦਿੱਤੀ ਫਰਦ, ਦੱਸ।
ਹਾਂ ਦੱਸ।
ਤੂੰ ਜਾ, ਤੂੰ ਦੱਸ, ਬੋਲ।
ਹਾਂ, ਇੰਤਕਾਲ ਤੂੰ ਫਰਦ ਦਿੱਤੀ ਨਾ ਮੈਨੂੰ?
ਦਿੱਤੀ ਫਰਦ, ਦੱਸ।
ਐਕਚੁਅਲੀ ਸਰ, ਸਾਡਾ ਨਾ ਘਰ ਦਾ ਇੱਕ ਇੰਤਕਾਲ ਸੀਗਾ ਜੀ 2018 ਦਾ, ਜੋ ਇੱਥੇ ਇੱਕ 32 ਸੈਕਟਰ 'ਚ ਗੇਜੇ ਨਾਂ ਦਾ ਇੱਕ ਵਿਅਕਤੀ ਬਹਿੰਦਾ, ਜਿਹੜਾ ਆਪਣੇ ਆਪ ਨੂੰ ਪਟਵਾਰੀ ਦੱਸਦਾ ਵਾ ਵੀ ਉਹ ਕਹਿੰਦਾ ਵੀ ਮੈਂ ਪਟਵਾਰੀ ਹਾਂ, ਜਦ ਕਿ ਇਹ ਚੀਜ਼ ਦਾ ਕੋਈ ਪੱਕਾ ਪਤਾ ਨਹੀਂ ਪਟਵਾਰੀ ਹੈ ਜਾਂ ਨਹੀਂ ਹੈ।
ਤੇ ਬੈਠਦਾ ਕਿੱਥੇ ਭਾਜੀ?
ਬੈਠਦਾ 32 ਸੈਕਟਰ ਹੈ, ਜਿੱਥੇ ਪਟਵਾਰੀ ਸਾਰੇ ਇਕੱਠੇ ਬਹਿੰਦੇ ਆ ਜੀ।
ਕੀ ਮਾਮਲਾ ਕੀ?
ਮਾਮਲਾ ਸਰ ਇਦਾਂ ਜੀ, ਸਾਡਾ ਇੰਤਕਾਲ ਸੀਗਾ ਜੀ 2018 ਦਾ। ਇਹਨੇ ਜੀ ਸਾਡੇ ਤੋਂ ਪੈਸੇ ਲੈ ਲਏ, ਪਹਿਲਾਂ 7000 ਲਿੱਤਾ, ਫਿਰ ਇਹਨੇ 35,000 ਦੀ ਮੰਗ ਕੀਤੀ ਸਾਡੇ ਕੋਲੋਂ। 35,000 ਅਸੀਂ ਦੇਣ ਦੇ ਸਮਰੱਥ ਨਹੀਂ ਹੋਏ ਤੇ ਫਿਰ ਅਸੀਂ ਇਹਨੂੰ 20,000 ਦੇ ਕੇ ਵੀ ਸਾਨੂੰ ਕੰਮ ਕਰਾ ਦੇ, ਵੀ ਇੰਤਕਾਲ ਚੜ੍ਹਾ ਦੇ। ਇਹਨੇ ਕੀ ਕੀਤਾ ਜੀ, ਇਹਨੇ ਇੰਤਕਾਲ ਚੜ੍ਹਾ ਕੇ ਦੇਤਾ, ਪਰ ਉਹ ਜਾਲੀ ਦੇਤਾ।
ਜਿਹੜੇ ਪੈਸੇ ਦਿੱਤੇ ਉਹ ਕਿੱਦਾਂ ਦਿੱਤੇ ਭਾਜੀ?
ਪੈਸੇ ਕੈਸ਼ ਦਿੱਤੇ ਜੀ, ਆਨਲਾਈਨ ਲੈਂਦੇ ਨਹੀਂ, ਕੈਸ਼ ਪੈਸੇ ਦਿੱਤੇ ਜੀ ਇਹਨਾਂ ਨੂੰ। ਤੇ ਉਹ ਫਿਰ ਮੈਨੂੰ ਸ਼ੱਕ ਹੋਇਆ ਇਹਨਾਂ ਤੇ, ਮੈਂ ਕਿਹਾ ਵੀ ਇੰਨੀ ਛੇਤੀ ਇੰਤਕਾਲ ਕਿਵੇਂ ਚੜ੍ਹਾਤਾ ਇਹਨੇ, ਜਿਹੜਾ ਤਾਂ ਇੰਨੇ ਸਾਲਾਂ ਤੋਂ ਨਹੀਂ ਚੜ੍ਹਿਆ। ਫਿਰ ਮੈਂ ਕਿਸੇ ਤੀਜੇ ਬੰਦੇ ਨੂੰ ਭੇਜ ਕੇ ਉੱਥੇ ਜਾ ਕੇ ਉਹ ਰਿਕਾਰਡ ਕਢਵਾਇਆ। ਰਿਕਾਰਡ ਕਢਵਾਏ ਤੇ ਪਤਾ ਲੱਗਿਆ ਵੀ ਇੰਤਕਾਲ ਮਨਜ਼ੂਰ ਹੀ ਨਹੀਂ ਹੋਇਆ। ਹਾਂਜੀ, ਮੈਨੂੰ ਉਹਨੇ ਜਾਲੀ ਫਰਦ ਦੇ ਦਿੱਤੀ ਕੱਟ ਕੇ। ਤੇ ਉਹੀ ਗੱਲ ਮੈਂ ਕਰਨ ਅੱਜ ਸ਼ਨੀਵਾਰ ਆ ਜੀ, 11:15 ਵਜੇ ਮੈਂ ਗਿਆ ਜੀ ਪਟਵਾਰਖਾਨੇ, ਤੇ ਉੱਥੇ ਉਹ ਬੈਠੇ ਸੀਗੇ ਸਾਰੇ, ਤੇ ਉੱਥੇ ਗੇਜਾ ਵੀ ਬੈਠਾ ਸੀਗਾ ਜੀ। ਮੈਂ ਗੇਜੇ ਨਾਲ ਗੱਲ ਕੀਤੀ ਜੀ, ਮੈਂ ਕਿਹਾ ਵੀ ਇੱਦਾਂ ਇੱਦਾਂ ਕਰਕੇ ਤੁਹਾਡਾ ਰਿਕਾਰਡ ਇੱਦਾਂ ਵਾ। ਉਹਨੂੰ ਫਿਰ ਖਤਰਾ ਹੋ ਗਿਆ ਜੀ, ਉਹਨੂੰ ਹੁਣ ਵੀ ਐਵੇਂ ਹੀ ਨੇ, ਮੈਂ ਦੱਸਿਆ ਨਹੀਂ ਸੀ ਪਹਿਲਾਂ ਵੀ ਮੈਂ ਵਕੀਲ ਹਾਂ, ਤੇ ਉਹਨਾਂ ਨਾਲ ਆਮ ਪਬਲਿਕ ਹੋਣੀ ਹੈ ਕੋਈ ਵੀ ਇੱਦਾਂ ਹੀ ਰੌਲਾ ਖਤਮ ਹੋ ਜਾਊਗਾ। ਮੈਂ ਉਹਨੂੰ ਕਿਹਾ ਜੀ ਵੀ ਮੈਂ ਹੁਣ ਤੁਹਾਡੀ ਦਰਖਾਸਤ ਦਊਂਗਾ। ਉਹਨੇ ਕੀ ਕੀਤਾ ਜੀ, ਮੈਂ ਤਾਂ ਫਰਦ ਖੋਹਣ ਦੀ ਕੋਸ਼ਿਸ਼ ਕੀਤੀ ਮੇਰੇ ਤੇ। ਫਿਰ ਮੈਂ ਉਹਨੂੰ ਦੱਸਿਆ ਮੈਂ ਐਡਵੋਕੇਟ ਹਾਂ। ਕਹਿੰਦਾ ਐਡਵੋਕੇਟ ਹੋਵੋਗੇ ਤੁਸੀਂ ਜੋ ਮਰਜ਼ੀ ਹੋ, ਜੇ ਤੁਸੀਂ ਆਪਣੀ ਆਈ ਤੇ ਆ ਸਕਦੇ ਹੋ, ਅਸੀਂ ਸਾਰੇ ਪਟਵਾਰਖਾਨੇ ਬੰਦ ਕਰਾ ਦਾਂਗੇ। ਠੀਕ ਹੈ ਜੀ, ਉਹ ਇੱਦਾਂ ਮੈਨੂੰ ਉਹਨੇ ਧਮਕੀ ਦਿੱਤੀ, ਤੇ ਜਦ ਕਿ ਉਹਦੇ ਕੋਈ ਕਪੈਸਿਟੀ ਨਹੀਂ ਹੈਗੀ ਜੀ, ਕਰਿੰਦਾ ਉਹ ਤਾਂ ਤਨਖਾਹ ਤੇ ਬੇਸ ਤੇ 500 ਹਜ਼ਾਰ ਤੇ ਜਿੰਨੇ ਰੱਖੇ ਪਟਵਾਰੀ ਸਾਹਿਬ ਨੇ, ਜਿਹੜੇ ਹੁਣ ਪਤਾ ਨਹੀਂ ਕਿਹੜੇ ਨੇ, ਉਹਨਾਂ ਨੇ ਰੱਖਿਆ ਹੋਇਆ। ਠੀਕ ਹੈ ਜੀ, ਕੋਈ ਇਹਨਾਂ ਦੀ ਕਪੈਸਿਟੀ ਨਹੀਂ, ਕੋਈ ਸਰਕਾਰ ਵੱਲੋਂ ਅਪੁਆਇੰਟ ਨਹੀਂ ਹੋਏ, ਐਡੇ ਐਡੇ ਰਿਕਾਰਡ ਇਹਨਾਂ ਕੋਲ ਸਾਂਭੇ ਪਏ ਨੇ ਇਹਨੇ। ਉਹੀ ਮੈਂ ਗੱਲ ਕਰਨ ਗਿਆ ਜੀ, ਇੱਕ ਤਾਂ ਉਹਨੇ ਮੇਰੇ ਤੋਂ ਫਰਦ ਖੋਹਣ ਦੀ ਕੋਸ਼ਿਸ਼ ਕੀਤੀ ਜੀ, ਤੇ ਉਹਨੇ ਮੇਰੇ ਆ ਗਲਾ ਫੜ ਲਿਆ ਜੀ।
ਅੱਛਾ, ਤੁਹਾਡੇ ਨਾਲ ਹੱਥਾਪਾਈ ਕੀਤੀ?
ਹੱਥਾਪਾਈ ਕੀਤੀ ਆ, ਗਲਾ ਫੜਿਆ।
ਕਿੰਨੇ ਜਣਿਆਂ ਨੇ ਹੱਥਾਪਾਈ ਕੀਤੀ ਭਾਜੀ?
ਉੱਥੇ ਬੰਦੇ ਸੀਗੇ ਜੀ, ਤਿੰਨ ਚਾਰ ਸੀਗੇ ਇਹਨਾਂ ਦੇ ਸਾਰਿਆਂ ਦੇ, ਮੇਰੇ ਕੋਲ ਵੀਡੀਓ ਵੀ ਹੈਗੀ ਜੀ ਉਹਦੀ।
ਅੱਛਾ ਜੀ।
ਕੋਈ ਵਿੱਚ ਦਫ਼ਤਰ ਦਾ ਬੰਦਾ ਜਾਂ ਕੋਈ
ਸਾਰੇ ਦਫ਼ਤਰ ਦੇ ਬੰਦੇ, ਸਾਰੇ ਦਫ਼ਤਰ ਦੇ ਬੰਦੇ ਸੀਗੇ ਜੀ, ਸਾਰੇ ਦਫ਼ਤਰ ਦੇ ਬੰਦੇ ਸੀਗੇ।
ਪਟਵਾਰੀ ਸਾਹਿਬ ਬੈਠੇ ਸੀ ਮੌਕੇ ਤੇ?
ਪਟਵਾਰੀ ਨਹੀਂ ਸੀਗੇ ਜੀ ਇਹ। ਸਾਨੂੰ ਇਹੀ ਤਾਂ ਗੇਜਾ ਹੀ ਦੱਸਦਾ ਜੀ, ਗੇਜਾ ਕਹਿੰਦਾ ਮੈਂ ਹੀ ਪਟਵਾਰੀ ਹਾਂ, ਹੋਰ ਕੋਈ ਇੱਥੇ ਪਟਵਾਰੀ ਨਹੀਂ ਹੈਗਾ।
ਅੱਛਾ, ਜਿਹੜੇ ਤੁਸੀਂ ਪੈਸੇ ਦਿੱਤੇ, ਚਲੋ ਤੁਸੀਂ ਕਹਿੰਦੇ ਹੋ ਸਾਡੇ ਕੋਲ ਵੀਡੀਓ ਵੀ ਹੈ, ਉਹ ਸਾਨੂੰ ਪ੍ਰੋਵਾਈਡ ਕਰੋ। ਜਿਹੜੇ ਤੁਸੀਂ ਪੈਸੇ ਦਿੱਤੇ, ਉਹਨਾਂ ਨੇ ਕੋਈ ਰਸੀਦ ਵਗੈਰਾ ਤੁਹਾਨੂੰ ਦਿੱਤੀ ਸੀ?
ਇਹ ਸਰ ਰਿਸ਼ਵਤ, ਇਹ ਤਾਂ ਰਿਸ਼ਵਤ 'ਚ ਹੀ ਗਿਣਿਆ ਜਾਂਦਾ, ਇਹਦੀ ਕੋਈ ਰਸੀਦ ਨਹੀਂ। ਸਾਨੂੰ ਤਾਂ ਦੇਖੋ ਹਾਂਜੀ, ਫਰਦ ਦੇ ਹਾਂਜੀ, ਹੈਗੀ ਹੈ ਜੀ, ਉਹ ਗੱਡੀ 'ਚ ਪਈ ਹੈ।
ਸਾਨੂੰ ਇੱਕ ਫਰਦ ਦੇ ਦਿੱਤੀ ਇਹਨਾਂ ਨੇ। ਤੁਹਾਡੇ ਕੋਲ ਹੈਗੀ ਹੈ?
ਕੋਈ ਨਾ ਦਿਖਾ।
ਉਹ ਲਿਆ ਉਹ ਵੀ ਦਿਖਾ ਦਿੰਦੇ ਹਾਂ।
ਉਹ ਵੀ ਦਿਖਾ ਦਿਓ। ਅੱਛਾ, ਤੇ ਹੁਣ ਮਤਲਬ ਕਿ ਕੀ ਮੰਗ ਹੈ ਤੁਹਾਡੀ?
ਮੰਗ ਸਰ ਇਹੀ ਹੈ ਜੀ, ਦੇਖੋ ਇੰਤਕਾਲ ਵਾਲਾ ਤਾਂ ਮਸਲਾ ਹੁਣ ਦੂਰ ਚੱਲ ਗਿਆ, ਹੁਣ ਇਹਨਾਂ ਨੇ ਮੇਰੇ ਹੱਥ ਹੀ ਚੱਕਤਾ ਜੀ, ਕੋਈ ਇੱਕ ਕਪੈਸਿਟੀ ਹੈ ਨਹੀਂ ਇਹਨਾਂ ਕੋਲ, ਪ੍ਰਾਈਵੇਟ ਬੰਦੇ ਨੇ। ਠੀਕ ਹੈ ਜੀ, ਇਹਦੀ ਬਸ ਹੁਣ ਮੈਂ ਆਪਣੇ ਸਾਡੇ ਪ੍ਰਧਾਨ ਸਾਹਿਬ ਜੀ ਨੇ ਚੇਤਨ ਵਰਮਾ ਜੀ, ਉਹਨਾਂ ਨੂੰ ਵੀ ਮੈਂ ਕਿਹਾ ਵੀ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ।
ਨਹੀਂ, ਜਿਵੇਂ ਉਹਨਾਂ ਨੇ ਤੁਹਾਨੂੰ ਕਿਹਾ ਕਿ ਜੇ ਤੁਸੀਂ ਸਾਡੇ ਤੇ ਕਾਰਵਾਈ ਕਰੋਗੇ ਅਸੀਂ ਤੇ ਤੁਸੀਂ ਵੀ ਆਪਣੇ ਵਕੀਲ ਭਾਈਚਾਰੇ ਨਾਲ ਕੋਈ ਡਿਸਕਸ ਕਰੋਗੇ ਕਿ ਐਦਾਂ ਦਾ ਤੁਸੀਂ ਵੀ ਕੋਈ ਸਟੈਪ ਚੱਕੋਗੇ?
ਅਸੀਂ ਪਟਵਾਰਖਾਨੇ ਸਾਰੇ ਬੰਦ ਕਰ ਦਾਂਗੇ। ਹਾਂਜੀ, ਅਸੀਂ ਦੇਖੋ ਜੀ, ਜੇ ਪਰਚਾ ਨਾ ਦਰਜ ਹੋਵੇ, ਅਸੀਂ ਸੋਮਵਾਰ ਤੋਂ ਫਿਰ ਪ੍ਰਧਾਨ ਸਾਹਿਬ ਨਾਲ ਜਿੱਦਾਂ ਗੱਲ ਕਰਕੇ ਅਸੀਂ ਉਹ ਕਰਾ ਦਾਂਗੇ ਜੀ। ਪਰਚਾ ਕਟਾਉਣਾ ਉਹ ਤਾਂ ਜ਼ਰੂਰੀ ਆ।
ਮੈਡੀਕਲ ਕਰਾਇਆ?
ਮੈਂ MLR ਕਟਾ ਲਈ ਹੈ ਜਿੱਥੇ ਦੇ ਵੀ ਦਿੱਤੀ ਹੈ ਜੀ।
ਠੀਕ ਹੈ।
ਬਾਕੀ ਹੁਣ ਬਸ ਪਰਚੇ ਦੀ ਵੇਟ ਆ ਜੀ, ਕਦੋਂ ਕਰਦੇ ਨੇ।
ਹਾਂਜੀ, ਹੁਣ ਹਾਂਜੀ, ਸਮੁੰਦਰ SHO ਸਾਹਿਬ ਨੇ ਪਰਮਿੰਦਰ ਜੀ ਤੇ ASI Malkit ਜੀ ਨੂੰ ਮਾਰਕ ਹੋਈ ਹੈ।
ਕਿਸੇ ਸੰਬੰਧਿਤ ਅਫਸਰ ਨਾਲ ਗੱਲਬਾਤ ਹੋਈ ਤਾਂ? ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਉਹਨਾਂ ਨੇ ਆਸ਼ਵਾਸਨ ਇਹੀ ਦਿੱਤਾ ਜੀ ਵੀ ਪਰਚਾ ਅਸੀਂ ਦੇ ਦਿੰਨੇ ਆ।
ਅੱਛਾ ਜੀ।
ਪਰ ਅਸੀਂ ਥੋੜੇ ਦਿਨ ਹੀ ਦੇਖਾਂਗੇ ਜੀ, ਇੱਕ ਦੋ ਦਿਨ, ਤਿੰਨ ਚਾਰ ਦਿਨ ਦੇਖਾਂਗੇ ਜੀ। ਉਸ ਤੋਂ ਬਾਅਦ ਅਸੀਂ ਫਿਰ ਜੋ ਸਾਡਾ ਅੱਗੇ ਦੀ ਕਾਰਵਾਈ ਆ ਕੋਰਟ ਦੇ ਥਰੂ ਕਰਾਈਏ ਜਾਂ ਅਸੀਂ ਜੋ ਸਾਡੇ ਕੋਲ ਹੋਰ ਚੀਜ਼ਾਂ ਨੇ ਅਸੀਂ ਉਹ।
ਇੱਕ ਪਾਸੇ ਜਿੱਦਾਂ ਮਾਨ ਸਰਕਾਰ ਕਹਿੰਦੀ ਹੈ ਕਿ ਰਿਸ਼ਵਤਖੋਰੀ ਅਸੀਂ ਦਫ਼ਤਰਾਂ ਚੋਂ, ਸਰਕਾਰੀ ਦਫ਼ਤਰਾਂ ਤੋਂ ਖਤਮ ਕਰ ਦਿੱਤੀ ਹੈ, ਤੇ ਦੂਜੇ ਪਾਸੇ ਆਹ ਚੀਜ਼ਾਂ ਹੁੰਦੀਆਂ।
ਗੱਲ ਤਾਂ ਇਦਾਂ ਜੀ, ਹੁਣ ਪਟਵਾਰੀ ਸਾਹਿਬ ਹੀ ਨਹੀਂ ਬਹਿੰਦੇ ਜਦ। ਜੇ ਤੁਸੀਂ, ਮੈਂ ਕਹਿੰਦਾ ਲੋਕੇਸ਼ਨ ਟਰੇਸ ਕਰਾ ਲਓ ਉਹਨਾਂ ਦੀ ਵੀ ਕਿੱਥੇ ਸੀਗੇ ਮੌਜੂਦ ਉਹ। ਉਹ ਹੈ ਹੀ ਨਹੀਂ, ਪਟਵਾਰਖਾਨੇ ਨਹੀਂ ਬਹਿੰਦੇ ਉਹ।
ਠੀਕ ਹੈ।
ਉਹ ਘਰੇ ਬੈਠੇ ਆ ਕਿਤੇ ਜਾਂ ਆਪਣੇ।
ਇਹਦਾ ਮਤਲਬ ਸਰਕਾਰ ਦਾ ਡਰ ਨਹੀਂ ਹੈ?
ਕਿਸੇ ਨੂੰ ਨਹੀਂ ਹੈਗਾ ਜੀ। ਮੈਂ ਤੁਹਾਨੂੰ ਦੱਸਦਾ, ਇਹ ਕੋਈ ਪਟਵਾਰੀ ਸਾਹਿਬ ਕਿੱਥੇ ਕਿਤੇ ਘਰੇ ਬੈਠਾ, ਕੋਈ ਕੋਈ ਵਿਆਹ ਤੇ ਗਿਆ ਆ, ਇੱਥੇ ਅੱਗੇ ਬੰਦੇ ਰੱਖੇ ਹੋਏ ਜੀ। ਇਹੀ ਬਸ ਜੋ ਰਿਕਾਰਡ ਛੇੜੀ ਜਾਂਦੇ ਆ, ਕਿਸੇ ਦੀ ਪ੍ਰਾਪਰਟੀਆਂ ਵਿਕਵਾ ਦਿੰਦੇ ਆ, ਪਤਾ ਕਰਾ ਲੈਂਦੇ ਆ ਵੀ ਕਿ ਜੇ ਕਿਸੇ ਜਗ੍ਹਾ ਦਾ ਮਾਲਕ ਨਾ ਹੋਵੇ, ਉਹਨਾਂ ਨੇ ਸੈਟਿੰਗ ਕਰਕੇ ਉਹ ਕਿਸੇ ਤੀਜਾ ਬੰਦਾ ਪਾ ਕੇ ਰਜਿਸਟਰੀਆਂ ਕਰਾ ਕੇ ਅੱਗੇ ਅੱਗੇ ਐਂ ਜ਼ਮੀਨਾਂ ਕਰੀ ਜਾਂਦੇ ਆ ਜੀ। ਜਦ ਕਿ ਕਾਨੂੰਨੀ ਤੌਰ ਤੇ ਇਹ ਬਣਦਾ ਵੀ ਜੇ ਕਿਸੇ ਜ਼ਮੀਨ ਦਾ ਕੋਈ ਮਾਲਕ ਨਹੀਂ, ਉਹ ਸਰਕਾਰ ਦੀ ਜਗ੍ਹਾ ਵਾ। ਤੇ ਇਹ ਘਪਲੇਬਾਜ਼ੀ ਬਹੁਤ ਬੜੀ ਚੱਲਦੀ ਹੈ। ਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਜੀ, ਜਿਹੜਾ ਗੇਜਾ ਵਾ ਆਪਣੇ ਆਪ ਨੂੰ ਪਟਵਾਰੀ ਕਹਿੰਦਾ, ਇਹਦੀ ਜੇ ਲੋਕੇਸ਼ਨ ਆਪਣਾ ਕਾਲਿੰਗ ਟਰੇਸ ਕਰਾਈ ਜਾਣ, ਲੁਧਿਆਣੇ ਦੇ ਜਿਹੜੇ ਜਿਹੜੇ ਇਲੀਗਲ ਕਲੋਨੀਆਂ ਕੱਟਣ ਵਾਲੇ ਨੇ ਜਾਂ ਜਿੰਨੇ ਤੋਂ ਜਿੰਨੇ ਪ੍ਰਾਪਰਟੀਆਂ ਦੇ ਰਿਲੇਟਡ ਕਰਪਟ ਬੰਦੇ ਨੇ, ਸਾਰਿਆਂ ਦੇ ਨਾਮ ਉਹਦੇ ਲਿਸਟ ਵਿੱਚ ਹੋਣਗੇ। ਠੀਕ ਹੈ ਜੀ। ਬਸ ਸਾਡੇ ਵੱਲੋਂ ਇਹੀ ਹੈ ਜੀ, ਸਾਡੀ ਫਰਦ ਜਾਲੀ ਕੱਟੀ ਨਹੀਂ ਕੱਟੀ, ਉਹ ਮਸਲਾ ਹੀ ਦੂਰ ਚੱਲ ਗਿਆ ਜੀ। ਹੁਣ ਤਾਂ ਸਾਡੇ ਤੇ ਹੱਥ ਹੀ ਚੱਕਤਾ ਜੀ ਇਹ ਨਾਲੇ ਪ੍ਰਾਈਵੇਟ ਬੰਦੇ ਨੇ ਜੀ।
ਹੁਣ ਕੀ ਮੰਗ ਹੈ ਜੀ ਆਖਰੀ?
ਮੰਗ ਸਾਡੀ ਇਹੀ ਹੈ ਜੀ, ਜੋ ਪਰਚਾ ਇਹਨਾਂ ਦੇ ਪਰਚਾ ਬਣਦਾ ਉਹਨਾਂ ਤੇ ਕੀਤਾ ਜਾਵੇ, ਜੇ ਨਹੀਂ ਹੁੰਦੀ ਫਿਰ ਅਸੀਂ ਅੱਗੇ ਦੀ ਕਾਰਵਾਈ ਕਰਾਂਗੇ ਜੀ।
ਠੀਕ ਹੈ ਜੀ।
ਤੇ ਮੇਰੇ ਵਕੀਲ ਭਾਈਚਾਰੇ ਨੂੰ ਬੇਨਤੀ ਆ ਵੀ ਮੇਰੇ ਨਾਲ ਮੋਢੇ ਤੇ ਮੋਢਾ ਜੋੜ ਕੇ ਖੜਨ ਤੇ ਜੋ ਮੈਨੂੰ ਇਨਸਾਫ ਬਣਦਾ ਦਿੱਤਾ ਜਾਵੇ।
ਠੀਕ ਹੈ।